ਇੱਕ ਰਾਜੇ ਦੇ ਦਰਬਾਰ ਵਿੱਚ ਇੱਕ ਬਹੁਤ ਬੁੱਧੀਮਾਨ ਮੰਤਰੀ ਸੀ। ਉਸ ਕੋਲ ਰਾਜੇ ਦੀ ਹਰ ਸਮੱਸਿਆ ਦਾ ਹੱਲ ਹੁੰਦਾ ਸੀ। ਰਾਜੇ ਨੇ ਕੋਈ ਵੀ ਫੈਸਲਾ ਲੈਣਾ ਹੁੰਦਾ, ਉਸ ਦੀ ਸਲਾਹ ਤੋਂ ਬਿਨਾਂ ਨਹੀਂ ਲੈਂਦਾ ਸੀ। ਇਹ ਦੇਖ ਕੇ ਦਰਬਾਰ ਦੇ ਦੂਸਰੇ ਮੰਤਰੀ ਉਸ ਤੋਂ ਬਹੁਤ ਨਫ਼ਰਤ ਕਰਦੇ ਸਨ। ਇੱਕ ਦਿਨ ਰਾਜੇ ਨੇ ਰਾਜ ਦਰਬਾਰ ਵਿੱਚ ਬੁੱਧੀਮਾਨ ਮੰਤਰੀ ਨੂੰ ਕਿਹਾ, ਤੂੰ ਬਹੁਤ ਬੁੱਧੀਮਾਨ ਹੈ, ਪਰ ਤੇਰਾ ਪੁੱਤਰ ਓਨਾ ਹੀ ਮੂਰਖ ਹੈ। ਇਹ ਸੁਣ ਕੇ ਉਸ ਮੰਤਰੀ ਨੂੰ ਬਹੁਤ ਗੁੱਸਾ ਆਇਆ। ਉਸਨੇ ਰਾਜੇ ਨੂੰ ਪੁੱਛਿਆ ਕਿ ਉਹ ਕਿਵੇਂ? ਤਾਂ ਰਾਜੇ ਨੇ ਕਿਹਾ, ਜਦੋਂ ਮੈਂ ਹਰ ਰੋਜ਼ ਜਨਤਾ ਦੀ ਹਾਲਤ ਦੇਖਣ ਲਈ ਦੌਰੇ 'ਤੇ ਜਾਂਦਾ ਹਾਂ, ਤਾਂ ਤੇਰਾ ਪੁੱਤਰ ਵੀ ਮੈਨੂੰ ਹਰ ਰੋਜ਼ ਮਿਲਦਾ ਹੈ। ਮੈਂ ਉਸ ਨੂੰ ਪੁੱਛਦਾ ਹਾਂ ਕਿ ਸੋਨੇ ਅਤੇ ਚਾਂਦੀ ਵਿੱਚੋਂ ਵੱਧ ਕੀਮਤੀ ਕੀ ਹੈ, ਤਾਂ ਉਹ ਹਰ ਰੋਜ਼ ਚਾਂਦੀ ਹੀ ਦੱਸਦਾ ਹੈ। ਇਹ ਸੁਣ ਕੇ ਦਰਬਾਰ ਵਿੱਚ ਬੈਠੇ ਸਾਰੇ ਲੋਕ ਹੱਸਣ ਲੱਗ ਪਏ। ਮੰਤਰੀ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ। ਉਸਨੇ ਘਰ ਜਾ ਕੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਸੋਨਾ ਜ਼ਿਆਦਾ ਕੀਮਤੀ ਹੈ ਜਾਂ ਚਾਂਦੀ? ਤਾਂ ਪੁੱਤਰ ਨੇ ਉੱਤਰ ਦਿੱਤਾ ਕਿ ਪਿਤਾ ਜੀ, ਸੋਨਾ। ਤਾਂ ਮੰਤਰੀ ਉਸ ਨੂੰ ਕਹਿਣ ਲੱਗਾ ਕਿ ਜਦੋਂ ਤੈਨੂੰ ਇਸ ਦਾ ਉੱਤਰ ਪਤਾ ਹੈ, ਫਿਰ ਤੂੰ ਹਰ ਰੋਜ਼ ਰਾਜੇ ਨੂੰ ਇਸ ਦਾ ਗਲਤ ਜਵਾਬ ਕਿਉਂ ਦਿੰਦਾ ਹੈ? ਤੈਨੂੰ ਪਤਾ ਹੈ ਅਜਿਹਾ ਕਰਨ ਨਾਲ ਮੇਰੀ ਅੱਜ ਦਰਬਾਰ ਵਿੱਚ ਕਿੰਨੀ ਬੇਇੱਜ਼ਤੀ ਹੋਈ ਹੈ? ਤਾਂ ਪੁੱਤਰ ਆਪਣੇ ਪਿਤਾ ਨੂੰ ਚਾਂਦੀ ਦੇ ਸਿੱਕਿਆਂ ਨਾਲ ਭਰਿਆ ਹੋਇਆ ਇੱਕ ਘੜਾ ਦਿਖਾਉਂਦਾ ਹੈ, ਜਿਸ ਨੂੰ ਦੇਖ ਕੇ ਮੰਤਰੀ ਬਹੁਤ ਹੈਰਾਨ ਹੁੰਦਾ ਹੈ ਤੇ ਉਸ ਨੂੰ ਪੁੱਛਦਾ ਕਿ ਤੇਰੇ ਕੋਲ ਇੰਨੇ ਸਿੱਕੇ ਕਿਵੇਂ ਆਏ? ਤਾਂ ਉਹ ਪੁੱਤਰ ਉਸ ਨੂੰ ਕਹਿੰਦਾ ਕਿ ਪਿਤਾ ਜੀ, ਰਾਜਾ ਮੈਨੂੰ ਹਰ ਰੋਜ਼ ਦੋ ਸਿੱਕੇ ਦਿਖਾਉਂਦਾ ਹੈ, ਇੱਕ ਸੋਨੇ ਦਾ ਤੇ ਇੱਕ ਚਾਂਦੀ ਦਾ, ਅਤੇ ਮੈਨੂੰ ਹਰ ਰੋਜ਼ ਇਹੀ ਸਵਾਲ ਕਰਦਾ ਕਿ ਦੋਵਾਂ ਵਿੱਚੋਂ ਵੱਧ ਕੀਮਤੀ ਕਿਹੜਾ ਹੈ, ਤੇ ਮੈਂ ਹਰ ਰੋਜ਼ ਉਹੀ ਜਵਾਬ ਦਿੰਦਾ ਹਾਂ ਕਿ ਚਾਂਦੀ ਦਾ। ਮੇਰਾ ਜਵਾਬ ਸੁਣ ਕੇ ਰਾਜਾ ਮੈਨੂੰ ਉਹ ਚਾਂਦੀ ਦਾ ਸਿੱਕਾ ਦੇ ਕੇ ਚਲਿਆ ਜਾਂਦਾ ਹੈ। ਜੇ ਮੈਂ ਰਾਜੇ ਨੂੰ ਸਹੀ ਜਵਾਬ ਦੇ ਦੇਵਾਂ ਤਾਂ ਉਹ ਅੱਗੇ ਤੋਂ ਮੈਨੂੰ ਸਵਾਲ ਨਹੀਂ ਪੁੱਛੇਗਾ ਅਤੇ ਮੈਨੂੰ ਸਿੱਕਾ ਦੇਣਾ ਬੰਦ ਕਰ ਦੇਵੇਗਾ, ਜਿਸ ਨਾਲ ਮੇਰਾ ਹੀ ਨੁਕਸਾਨ ਹੋਵੇਗਾ। ਇਸ ਲਈ ਦੋਸਤੋ, ਤੁਸੀਂ ਕਿੰਨੇ ਬੁੱਧੀਮਾਨ ਹੋ ਇਹ ਤੁਹਾਨੂੰ ਦਿਖਾਵਾ ਕਰਨ ਦੀ ਜ਼ਰੂਰਤ ਨਹੀਂ। ਇਹ ਸਮਾਂ ਆਉਣ 'ਤੇ ਸਭ ਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ।